SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਵਿਨੇਸ਼ ਫੋਗਾਟ ਹੋਰਾਂ ਦੀ। ਕਹਿੰਦੇ ਸਿਹਤ ਇੱਕਦਮ ਖਰਾਬ ਹੋ ਗਈ ਹੈ ਔਰ ਜਿਹੜੀ ਖਬਰ ਹੈ ਉਹ ਵੀ ਝਟਕੇ ਤੋਂ ਘੱਟ ਨਹੀਂ ਸੀ ਕਿ ਕਿਸ ਤਰੀਕੇ ਦੇ ਨਾਲ ਜੋ ਜੋ ਕੁਝ ਵੀ ਉਹਨਾਂ ਦੇ ਨਾਲ ਵਾਪਰਿਆ। ਕੱਲ ਵੀ ਆਪਾਂ SadeAala Radio ਦੇ ਉੱਪਰ ਇਹ ਗੱਲ ਸਾਂਝੀ ਕੀਤੀ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਕੋਈ ਨਵੀਂ ਅਪਡੇਟ ਆਈ ਹੈ ਜੀ ਸਾਹਮਣੇ?
ਦੇਖੋ ਜੀ, ਨਵੀਂ ਅਪਡੇਟ ਇਹ ਆਈ ਆ ਕਿ ਵਿਨੇਸ਼ ਫੋਗਾਟ ਨੇ ਕੁਸ਼ਤੀ ਤੋਂ ਸੰਨਿਆਸ ਲੈ ਲਿਆ। ਉਹਨੇ ਐਕਸ ਦੇ ਉੱਤੇ ਯਾਨੀ ਕਿ ਟਵਿੱਟਰ ਦੇ ਉੱਤੇ ਇਹ ਲਿਖਿਆ ਹੈਗਾ ਕਿ ਮਾਂ, ਕੁਸ਼ਤੀ ਮੇਰੇ ਤੋਂ ਜਿੱਤ ਗਈ ਹੈ, ਮਾਫ ਕਰਨਾ, ਤੁਹਾਡਾ ਸੁਪਨਾ ਤੇ ਮੇਰੀ ਹਿੰਮਤ ਦੋਵੇਂ ਟੁੱਟ ਚੁੱਕੇ ਆ, ਇਸ ਤੋਂ ਵੱਧ ਹੁਣ ਮੇਰੇ ਵਿੱਚ ਤਾਕਤ ਨਹੀਂ ਰਹੀ, ਅਲਵਿਦਾ ਕੁਸ਼ਤੀ 2001 ਤੋਂ 2024, ਤੁਹਾਡੀ ਮੈਂ ਹਮੇਸ਼ਾ ਰਿਣੀ ਰਹਾਂਗੀ। ਯਾਨੀ ਕਿ ਉਹਨੇ ਕੁਸ਼ਤੀ ਨੂੰ ਅਲਵਿਦਾ ਕਹਿ ਦਿੱਤੀ ਹੈ ਤੇ ਸਿਲਵਰ ਮੈਡਲ ਵਾਸਤੇ ਉਹਨੇ ਅਪਲਾਈ ਕੀਤਾ ਕਿ ਮੈਨੂੰ ਸਿਲਵਰ ਮੈਡਲ ਜ਼ਰੂਰ ਦਿੱਤਾ ਜਾਵੇ। ਹੁਣ ਇਹ ਸਿਲਵਰ ਮੈਡਲ ਮਿਲਦਾ ਕਿ ਨਹੀਂ ਮਿਲਦਾ, ਇਸ ਗੱਲ ਨੂੰ ਵਕਤ ਦੱਸੂਗਾ, ਪਰ ਮੈਨੂੰ ਲੱਗਦਾ ਜੀ ਕਿ ਇਹ ਨਹੀਂ ਮਿਲਣਾ। ਉਹਦਾ ਕਾਰਨ ਇਹ ਹੈ ਵੀ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ ਹੈ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਜੇਕਰ ਫਾਈਨਲ ਦੇ ਵਿੱਚ ਜਦੋਂ ਕਿਸੇ ਵੀ ਖਿਡਾਰੀ ਦਾ ਮੁਕਾਬਲਾ ਹੁੰਦਾ ਕਿਸੇ ਭਾਰ ਵਰਗ ਦੇ ਵਿੱਚ, ਜੇ 10 ਗ੍ਰਾਮ ਵੀ ਭਾਰ ਵਧਿਆ ਹੋਵੇ ਤਾਂ ਵੀ ਗੋਲਡ ਮੈਡਲ ਖੁੱਸ ਜਾਂਦਾ। 10 ਗ੍ਰਾਮ ਭਾਰ ਵਧਣ ਦਾ ਮਤਲਬ ਇਹ ਆ ਕਿ ਤੁਸੀਂ 10 ਗੁਣਾ ਵੱਧ ਤਾਕਤ ਦੇ ਨਾਲ ਵਿਰੋਧੀ ਖਿਡਾਰੀ ਨਾਲ ਭਿੜਨ ਵਾਸਤੇ ਤਿਆਰ ਹੋਏ ਪਏ ਹੋ, ਇਹਦਾ ਮਤਲਬ ਇਹ ਆ। ਸੋ ਭਾਰ ਦੇ ਮਾਮਲੇ ਦੇ ਵਿੱਚ ਵਿਨੇਸ਼ ਫੋਗਾਟ ਦੇ ਨਾਲ ਧੋਖਾ ਹੋ ਗਿਆ ਜਾਂ ਧੱਕਾ ਹੋ ਗਿਆ ਜਾਂ ਜ਼ਿਆਦਤੀ ਹੋ ਗਈ, ਆਪਾਂ ਇਹ ਸ਼ਬਦ ਵਰਤ ਲਈਏ, ਪਰ 100 ਗ੍ਰਾਮ ਭਾਰ ਉਹਦਾ ਵਧਿਆ ਤੇ 50 ਕਿਲੋਗ੍ਰਾਮ ਭਾਰ ਵਰਗ ਦੇ ਵਿੱਚ ਉਹਨੇ ਖੇਡਣਾ ਸੀ ਤੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਤੇ ਹੁਣ ਉਹਨੇ ਕੁਸ਼ਤੀ ਨੂੰ ਹਮੇਸ਼ਾ ਵਾਸਤੇ ਅਲਵਿਦਾ ਕਹਿ ਦਿੱਤੀ ਆ। ਉਧਰ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਇਹ ਗੱਲ ਕਹੀ ਆ ਕਿ ਜਦੋਂ ਜਿਹੜੀ ਵਿਨੇਸ਼ ਫੋਗਾਟ Bharat ਵਾਪਸ ਪਰਤੀ, ਇਹਦਾ ਹਰਿਆਣੇ ਦੀ ਸਰਕਾਰ ਦੇ ਵੱਲੋਂ ਸਿਲਵਰ ਮੈਡਲ ਜਿੱਤਣ ਵਾਲੇ ਖਿਡਾਰੀਆਂ ਵਾਂਗ ਹੀ ਮਾਣ ਸਨਮਾਨ ਹਰ ਪੱਖ ਤੋਂ ਕੀਤਾ ਜਾਊਗਾ। ਉਧਰ Bharat ਦੇ ਪ੍ਰਧਾਨ ਮੰਤਰੀ ਨੇ ਟਵੀਟ ਕੀਤਾ, ਉਹਨਾਂ ਨੇ ਕਿਹਾ ਜੀ ਕਿ ਸਾਨੂੰ ਤੁਹਾਡੇ ਤੇ ਮਾਣ ਆ, ਤੁਸੀਂ ਜੁਝਾਰੂ ਸੁਭਾਅ ਦੇ ਮਾਲਕ ਹੋ, ਲੜਨਾ ਤੁਹਾਡੇ ਸੁਭਾਅ ਦੇ ਵਿੱਚ ਹੈ ਤੇ ਕਾਸ਼ ਕਿਤੇ ਮੈਂ ਇਸ ਹਾਲਾਤ ਨੂੰ ਬਦਲ ਸਕਦਾ, ਪਰ ਤੁਸੀਂ ਟੁੱਟੋ ਨਾ, ਤੁਸੀਂ ਦੇਸ਼ ਦੇ ਵਿੱਚ ਪਰਤ ਕੇ ਆਓ ਵਾਪਸ, ਸਾਰਾ ਦੇਸ਼ ਤੁਹਾਡਾ ਸਤਿਕਾਰ ਕਰਦਾ। ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਹੈ ਵੀ ਹਰ ਖਿਡਾਰੀ ਦਾ ਇੱਕ ਸੁਪਨਾ ਹੁੰਦਾ ਕਿ ਮੈਂ ਓਲੰਪਿਕ ਦੇ ਵਿੱਚ ਕੋਈ ਨਾ ਕੋਈ ਮੈਡਲ ਹਾਸਲ ਕਰਾਂ, ਕਿਉਂਕਿ ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਫਿਰ ਬਦਲਾਅ ਆਉਂਦੇ ਆ, ਉਹ ਇੱਕ ਉਦਾਹਰਨ ਬਣ ਜਾਂਦਾ। ਓਲੰਪਿਕ ਦੇ ਵਿੱਚ ਮੈਡਲ ਜਿੱਤਿਆ, ਇਹ ਇੱਕ ਬਹੁਤ ਵੱਡੀ ਮਿਸਾਲ ਬਣ ਜਾਂਦਾ, ਪਰ ਇਸ ਮਿਸਾਲ ਨੂੰ ਅਸੀਂ ਟੁੱਟਦੀ ਵੇਖ ਲਿਆ। ਇਹਦੇ ਵਿੱਚ ਦੇਖੋ, ਨਿੱਜੀ ਤੌਰ ਦੇ ਉੱਤੇ ਜੇ ਆਪਾਂ ਗੱਲ ਕਰੀਏ ਤਾਂ ਵਿਨੇਸ਼ ਫੋਗਾਟ ਦਾ ਕਸੂਰ ਕੋਈ ਨਹੀਂਗਾ। ਬਹੁਤ ਵਾਰ ਦੇਖਿਆ, ਦੇਖੋ ਉਹਨੇ ਦਿਨ ਦੇ ਵਿੱਚ 3 ਪਹਿਲਵਾਨਾਂ ਨੂੰ ਹਰਾਇਆ, 1, 2 ਤੇ 3, ਲਗਾਤਾਰ 3 ਪਹਿਲਵਾਨਾਂ ਨੂੰ ਇੱਕੋ ਦਿਨ ਦੇ ਵਿੱਚ ਹਰਾਇਆ। ਇੰਨੀ ਤਾਕਤ ਲੱਗੀ, ਇੰਨਾ ਜ਼ੋਰ ਲੱਗਾ, ਕੁਝ ਨਾ ਕੁਝ ਤਾਂ ਉਹਨੇ ਖਾਣਾ ਪੀਣਾ ਹੀ ਹੈ ਨਾ। ਜਦੋਂ ਉਹਨੇ ਖਾਧਾ ਪੀਤਾ ਉਹਦਾ ਭਾਰ ਵੱਧ ਗਿਆ। ਉਸ ਤੋਂ ਬਾਅਦ ਇਹ ਨੀਗਾ ਵੀ ਵਿੱਚ 3-4 ਦਿਨ ਦਾ ਫਰਕ ਹੋਵੇ, ਅਗਲੇ ਦਿਨ ਉਹਦਾ ਫਾਈਨਲ ਮੁਕਾਬਲਾ ਹੈਗਾ। ਸਾਰੀ ਰਾਤ ਉਹਨੇ ਜੋਗਿੰਗ ਕੀਤੀ, ਸਾਰੀ ਰਾਤ ਐਕਸਰਸਾਈਜ਼ ਕੀਤੀ, ਸਾਰੀ ਰਾਤ ਸਾਈਕਲਿੰਗ ਕੀਤੀ। ਉਹਨੇ ਆਪਣਾ ਭਾਰ ਘਟਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ 100 ਗ੍ਰਾਮ ਭਾਰ ਫਿਰ ਵੀ ਵਧਿਆ ਰਹਿ ਗਿਆ। ਸੋ ਇਸ ਕਰਕੇ ਉਹਨੂੰ ਡਿਸਕੁਆਲੀਫਾਈ ਕੀਤਾ ਗਿਆ। ਪਰ ਇਹਦੇ ਵਿੱਚ ਨਾ ਜਿਹੜੀ ਸਾਡੇ ਭਾਰਤੀ ਟੀਮ ਦੇ ਕੋਚ ਆ ਜਾਂ ਭਾਰਤੀ ਟੀਮ ਦੀ ਬਾਕੀ ਜਿਹੜੇ ਤਾਮਜਾਮ ਆ, ਉਹਦਾ ਬਹੁਤ ਵੱਡਾ ਕਸੂਰ ਆ। ਆਮ ਤੌਰ ਦੇ ਉੱਤੇ ਨਾ ਇਹਦੇ ਵਿੱਚ ਇੱਕ ਹੋਰ ਟੈਕਨੀਕਲ ਗੱਲ ਹੁੰਦੀ ਆ। ਜੇ ਮੰਨ ਲਓ ਉਹ ਜਿਹੜੇ ਕੋਚ ਤੇ ਬਾਕੀ ਟੀਮ ਜਿਹੜੇ ਅਮਲਾ ਫੈਲਾ ਨਾਲ ਗਿਆ, ਉਹ ਸੁਹਿਰਦ ਹੁੰਦਾ, ਉਹ ਸਿਆਣਾ ਹੁੰਦਾ, ਉਹ ਇਮਾਨਦਾਰ ਹੁੰਦਾ, ਉਹਨੂੰ ਦੂਰਦਰਸ਼ੀ ਸੋਚ ਦਾ ਪਤਾ ਹੁੰਦਾ, ਤਾਂ ਉਹ ਕੀ ਕਰਦੇ ਹੁੰਦੇ, ਜਿਹੜਾ ਭਾਰ ਵਰਗ ਦੇ ਵਿੱਚ ਹੁੰਦਾ ਨਾ, ਭਾਰ ਵਰਗ ਦੇ ਵਿੱਚ ਜੇਕਰ ਤੁਹਾਨੂੰ ਇਹ ਲੱਗੇ ਜੀ ਕਿ ਮੇਰਾ ਭਾਰ ਵੱਧ ਗਿਆ ਤੇ ਮੈਨੂੰ ਡਿਸਕੁਆਲੀਫਾਈ ਕੀਤਾ ਜਾ ਸਕਦਾ, ਤਾਂ ਉਹਦੇ ਵਿੱਚ ਉਹ ਇੰਜਰਡ ਕਹਿ ਕੇ ਕਿ ਭਾਈ ਮੈਂ ਤਾਂ ਖੇਡਣ ਦੇ ਕਾਬਿਲ ਨਹੀਂ, ਮੇਰੇ ਸੱਟ ਲੱਗ ਗਈ ਆ, ਇਹ ਗੱਲ ਕਹਿ ਕੇ ਤੇ ਅਸੀਂ ਕੁਇਟ ਕਰ ਜਾਂਦੇ ਆ। ਤੇ ਜਿਹੜਾ ਸਾਨੂੰ ਮੈਡਲ ਮਿਲਿਆ ਹੁੰਦਾ, ਜਿਹੜੀ ਅਸੀਂ ਮੁਕਾਬਲਾ ਜਿੱਤਿਆ ਹੁੰਦਾ, ਉਹਦੇ ਵਿੱਚ ਸਾਨੂੰ ਉਹ ਚੀਜ਼ ਮਿਲ ਜਾਂਦੀ ਆ। ਇਹਦੇ ਵਿੱਚ ਇਹਨਾਂ ਦੇ ਜਿਹੜੇ ਕੋਚਾਂ ਨੇ ਜਾਂ ਬਾਕੀ ਟੀਮ ਦੇ ਮੈਂਬਰਾਂ ਨੇ ਇਸ ਗੱਲ ਵੱਲ ਖੇਚਲ ਹੀ ਨਹੀਂ ਕੀਤੀ ਵੀ ਜਦੋਂ Bharat ਸਾਡਾ ਵਧਿਆ ਪਿਆ, ਭਾਰ ਸਾਡਾ ਭਾਵੇਂ 50 ਗ੍ਰਾਮ ਵਧਿਆ ਹੋਵੇ, ਭਾਵੇਂ ਪਾਈਆ ਵਧਿਆ ਹੋਵੇ, ਭਾਵੇਂ 20 ਗ੍ਰਾਮ ਵਧਿਆ ਹੋਵੇ, ਤਾਂ ਇਹਨਾਂ ਨੂੰ ਚਾਹੀਦਾ ਸੀ ਕਿ ਵਿਨੇਸ਼ ਫੋਗਾਟ ਨੂੰ ਇਹ ਗੱਲ ਕਹਿੰਦੇ ਕਿ ਤੁਸੀਂ ਭਾਈ ਇੰਜਰਡ ਵਾਲੇ ਜਿਹੜੀ ਗੱਲ ਕਹਿ ਕੇ ਤੇ ਬਾਅਦ ਦੇ ਵਿੱਚ ਭਾਈ ਆਪਾਂ ਕੁਇਟ ਕਰ ਦਿੰਦੇ ਤੇ ਚਾਂਦੀ ਦਾ ਮੈਡਲ ਆਪਣਾ ਪੱਕਾ ਹੈਗਾ ਵੀ ਭਾਈ ਮੈਂ ਜ਼ਖਮੀ ਆ ਤੇ ਮੈਂ ਹੁਣ ਅਗਲਾ ਮੁਕਾਬਲਾ ਖੇਡ ਨਹੀਂ ਸਕਦੀ। ਪਰ ਇਹਨਾਂ ਨੇ ਇਸ ਗੱਲ ਦੇ ਵੱਲ ਗੌਰ ਹੀ ਨਹੀਂ ਕੀਤੀ, ਉਹਦਾ ਚਾਂਦੀ ਦਾ ਤਗਮਾ ਵੀ ਖੁੱਸ ਗਿਆ। ਸੋ ਇਸ ਕਰਕੇ ਕੁੜੀ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹਦੇ ਸੁਪਨਿਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਪਰ ਮੈਂ ਅੱਜ ਸੋਚੀ ਜਾਂਦਾ ਸੀ, ਮੈਂ ਕਿਹਾ ਵੀ 86 ਮੈਡਲ ਹੁਣ ਤੱਕ ਅਮਰੀਕਾ ਨੇ ਜਿੱਤ ਲਿਆ, ਪਹਿਲੇ ਨੰਬਰ ਦੇ ਉੱਤੇ ਅਮਰੀਕਾ ਚੱਲਦਾ। ਉਹ ਇੰਨੇ ਮੈਡਲ ਕਿਉਂ ਜਿੱਤੀ ਜਾਂਦਾ? ਕਿਉਂਕਿ ਉੱਥੇ ਖਿਡਾਰੀਆਂ ਨੂੰ ਇੱਕ ਮਾਹੌਲ ਦਿੱਤਾ ਜਾਂਦਾ। ਵੱਖ-ਵੱਖ ਦੇਸ਼ ਆ, ਚੀਨ ਦੂਜੇ ਨੰਬਰ ਦੇ ਉੱਤੇ ਆ, ਆਸਟ੍ਰੇਲੀਆ ਤੀਜੇ ਨੰਬਰ ਦੇ ਉੱਤੇ ਆ, ਫਰਾਂਸ, ਹੋਰ ਵੱਖ-ਵੱਖ ਦੇਸ਼ ਜਿਹੜੇ ਆ ਉਹ ਚੌਥੇ, ਪੰਜਵੇਂ, ਸੱਤਵੇਂ ਨੰਬਰ ਦੇ ਉੱਤੇ ਆ। ਤੇ Bharat 63ਵੇਂ 64ਵੇਂ ਨੰਬਰ ਦੇ ਉੱਤੇ ਕਿਉਂ ਆ? ਕਿਉਂਕਿ ਇੱਥੇ ਬ੍ਰਿਜ ਭੂਸ਼ਣ ਵਰਗੇ ਆ ਜਿਹੜੇ ਉਹ ਵੱਖ-ਵੱਖ ਖੇਡ ਫੈਡਰੇਸ਼ਨਾਂ ਦੇ ਪ੍ਰਧਾਨ ਆ। ਇੱਥੇ ਜਿੱਤੇ ਹੋਏ ਕੰਗਣਾ ਰਣੌਤ ਵਰਗੇ ਖਿਡਾਰੀਆਂ ਨੂੰ, ਮੈਡਲ ਜਿੱਤਦਿਆਂ ਨੂੰ ਵੀ ਟੀਚਰਾਂ ਕਰਦੇ ਆ, ਜਦ ਕਿ ਦੁਨੀਆ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਆਹ ਪਖੰਡਬਾਜ਼ੀ ਨਹੀਂ ਹੁੰਦੀ। ਜਿਹੜੇ ਦੇਸ਼ ਦੇ ਵਿੱਚ ਖਿਡਾਰੀਆਂ ਦੇ ਨਾਂ ਦੇ ਉੱਤੇ ਰਾਜਨੀਤੀ ਹੁੰਦੀ ਆ, ਖਿਡਾਰੀਆਂ ਨੂੰ ਕਿਹਨੂੰ ਉੱਥੇ ਭੇਜਣਾ ਓਲੰਪਿਕ ਦੇ ਵਿੱਚ, ਕਿਵੇਂ ਲੱਤਾਂ ਖਿੱਚਣੀਆਂ, ਕੀ ਕਰਨਾ ਕੀ ਨਹੀਂ ਕਰਨਾ, ਆਹ ਗੱਲਾਂ ਹੁੰਦੀਆਂ, ਤੇ ਉਸ ਦੇਸ਼ ਦੇ ਵਿੱਚ ਭਾਈ ਆਹ ਹੀ ਕੁਝ ਹੁੰਦਾ। ਪਰ ਸਾਨੂੰ Bharat ਦੀ ਇਸ ਖਿਡਾਰਨ ਦੇ ਉੱਤੇ, ਵਿਨੇਸ਼ ਫੋਗਾਟ ਦੇ ਉੱਤੇ ਮਾਣ ਆ। ਉਹਨੇ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ। ਹਾਂ, ਟੈਕਨੀਕਲ ਤੌਰ ਦੇ ਉੱਤੇ ਬੇਸ਼ੱਕ ਪਛੜ ਗਈ ਆ, ਪਰ ਆਪਾਂ ਉਹਨੂੰ ਘਟਾ ਕੇ ਨਹੀਂ ਦੇਖ ਸਕਦੇ। ਇਹੋ ਜਿਹੇ ਖਿਡਾਰੀਆਂ ਦੀ ਸਾਡੇ Bharat ਨੂੰ ਬਹੁਤ ਵੱਡੀ ਲੋੜ ਹੈਗੀ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਇਹੋ ਜਿਹੇ ਖਿਡਾਰੀਆਂ ਦੇ ਉੱਪਰ ਸਾਨੂੰ ਮਾਣ ਹੈ, ਇਹਨਾਂ ਦੀ ਬਹੁਤ ਲੋੜ ਹੈ। ਖੈਰ, ਉਧਰ ਪੈਰਿਸ ਓਲੰਪਿਕ ਜਿੱਤਣ ਵਾਲੀ ਮਨੂ ਭਾਕਰ, ਉਹ ਕਹਿੰਦੇ Bharat ਪਰਤ ਆਈ ਹੈ ਜੀ।
ਹਾਂ ਬਿਲਕੁਲ ਜੀ, ਮਨੂ ਭਾਕਰ ਨੇ 2 ਮੈਡਲ ਜਿੱਤੇ ਆ। ਇੱਕ ਤਾਂ ਉਹਨੇ ਇਕੱਲੇ ਤੌਰ ਤੇ ਜਿੱਤਿਆ ਕਾਂਸੇ ਦਾ, ਦੂਜਾ ਸਰਬਜੋਤ ਸਿੰਘ ਦੇ ਨਾਲ। ਦੋਵੇਂ ਮੈਡਲ ਜਿੱਤਣ ਤੋਂ ਬਾਅਦ, ਕਾਂਸੇ ਦੇ ਮੈਡਲ ਜਿੱਤਣ ਤੋਂ ਬਾਅਦ ਉਹ Bharat ਵਾਪਸ ਪਰਤੀ ਆ ਤੇ Bharat ਵਾਪਸ ਪਰਤਣ ਦੇ ਉੱਤੇ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਉਹਦਾ ਸਵਾਗਤ ਕੀਤਾ ਗਿਆ। ਉਹਦੇ ਮਾਂ-ਬਾਪ ਦੇ ਵੱਲੋਂ, ਉਹਦੇ ਕੋਚ ਦੇ ਵੱਲੋਂ, ਉਹਦੇ ਬਾਕੀ ਸਾਥੀਆਂ ਦੇ ਵੱਲੋਂ ਉਹਦਾ ਜ਼ਬਰਦਸਤ ਸਵਾਗਤ ਕੀਤਾ ਗਿਆ। ਸੋ ਮਨੂ ਭਾਕਰ ਦੇ ਰੂਪ ਦੇ ਵਿੱਚ ਸਾਨੂੰ 2 ਮੈਡਲ ਤੇ ਇੱਕ ਹੋਰ ਮੈਡਲ ਮਿਲਿਆ ਜੀ, ਤੇ ਸਾਨੂੰ 3 ਮੈਡਲ ਹੁਣ ਤੱਕ ਕਾਂਸੇ ਦੇ ਮਿਲੇ ਆ। ਸੋਨੇ ਨੂੰ ਸਾਡਾ ਹੱਥ ਨਹੀਂ ਪਿਆ, ਚਾਂਦੀ ਨੂੰ ਹਾਲੇ ਤੱਕ ਸਾਡਾ ਹੱਥ ਨਹੀਂ ਪਿਆ। ਕੱਲ੍ਹ ਨੂੰ ਪੈ ਜਾਵੇ ਜਾਂ ਪੈ ਸਕਦਾ ਇਹਦੇ ਵਿੱਚ, ਕਿਉਂਕਿ ਨੀਰਜ ਚੋਪੜਾ ਫਾਈਨਲ ਦੇ ਵਿੱਚ ਹੈ ਤੇ ਵੇਹਨੇ ਭਾਈ ਕੀ ਬਣਦਾ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ Bharat ਦੇ ਖਿਡਾਰੀਆਂ ਦੀ ਐਤਕੀ ਹਾਲਤ ਆ ਜਿਹੜੀ ਉਹ ਕੀ ਬਣੀ ਪਈ ਆ, ਉੱਥੇ ਆਪਾਂ ਦੇਖ ਲਿਆ, ਹੁਣ ਤੱਕ ਸਾਰਾ ਕੁਝ ਜਾਣ ਲਿਆ। ਪਰ ਮਨੂ ਭਾਕਰ ਨੇ 2 ਮੈਡਲ ਜਿਹੜੇ ਉਹ Bharat ਦੀ ਝੋਲੀ ਦੇ ਵਿੱਚ ਪਾਏ ਆ ਤੇ ਉਹਨੇ ਨਾ ਕੱਲ੍ਹ ਇੱਕ ਟਵੀਟ ਕੀਤਾ, ਉਹਨੇ ਟਵੀਟ ਕੀਤਾ ਹੈਗਾ ਜੀ ਵਿਨੇਸ਼ ਫੋਗਾਟ ਦੇ ਲਈ। ਉਹਨੇ ਇਹ ਗੱਲ ਕਹੀ ਆ ਵੀ ਤੁਸੀਂ ਬੇਫਿਕਰ ਰਹੋ ਦੀਦੀ, ਤੁਸੀਂ ਹਾਰਨਾ ਨਹੀਂ, ਤੁਸੀਂ ਚੈਂਪੀਅਨਾਂ ਦੇ ਚੈਂਪੀਅਨ ਹੋ, ਸਾਰਾ ਦੇਸ਼ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਸੋ ਇੱਕ ਖਿਡਾਰੀ ਵੱਲੋਂ ਦੂਜੇ ਖਿਡਾਰੀ ਦੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ। ਤੇ ਅਗਲੀ ਗੱਲ ਇਹ ਹੈ ਜੀ ਕਿ ਜੋ ਇਸ ਵੇਲੇ ਵਾਪਰਿਆ ਹੈਗਾ ਵਿਨੇਸ਼ ਫੋਗਾਟ ਦੇ ਨਾਲ, ਇਹਦੇ ਪਿੱਛੇ ਸਿਆਸਤ ਵੀ ਹੋ ਸਕਦੀ ਹੈ, ਕਿਉਂਕਿ ਇਹ ਗੱਲ ਬਜਰੰਗ ਪੂਨੀਆ ਨੇ ਵੀ ਕਹੀ ਹੈ, ਇਹ ਵਿਨੇਸ਼ ਦੇ ਪਰਿਵਾਰਕ ਮੈਂਬਰਾਂ ਨੇ ਵੀ ਕਹੀ ਹੈ।
ਬਿਲਕੁਲ ਸਹੀ ਟਹਿਣਾ ਸਾਹਿਬ, ਬਹੁਤ ਸਾਰੇ ਲੋਕ ਵੀ ਇਹ ਗੱਲ ਕਹਿ ਰਹੇ ਨੇ ਕਿ ਇਹਦੇ ਪਿੱਛੇ ਸਿਆਸਤ ਵੀ ਹੋ ਸਕਦੀ ਹੈ। ਖੈਰ, ਸਮੇਂ ਨੇ ਸਭ ਕੁਝ ਤੈਅ ਕਰ ਦੇਣਾ। ਆਪਾਂ ਹੁਣ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਾਰਲੀਮੈਂਟਰੀ ਬੋਰਡ ਗਠਿਤ ਕੀਤਾ ਗਿਆ ਜੀ ਔਰ ਭੂੰਦੜ ਹੋਰਾਂ ਨੂੰ ਕਹਿੰਦੇ ਚੇਅਰਮੈਨ ਬਣਾਇਆ ਗਿਆ ਉਹਦਾ।
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਇਸ ਵੇਲੇ ਸੁੱਕੇ ਪੱਤੇ ਵਾਂਗੂ ਕੰਬੀ ਜਾਂਦਾ। ਕਦੇ ਕੋਈ ਖਬਰ, ਕਦੇ ਕੋਈ ਖਬਰ, ਕਦੇ ਕੋਈ ਖਬਰ। ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਚੰਗੀਆਂ ਖਬਰਾਂ ਆਉਣੀਆਂ ਮੁੱਕ ਹੀ ਗਈਆਂ ਅਸਲ ਦੇ ਵਿੱਚ, ਜਾਂ ਕਾਲ ਹੀ ਪੈ ਗਿਆ ਇਹਨਾਂ ਵਾਸਤੇ ਚੰਗੀਆਂ ਖਬਰਾਂ ਦਾ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਨਿਕਲ ਕੇ ਕਈ ਬਗਾਵਤ ਕਰੀ ਜਾਂਦੇ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਪਰ ਇੱਕ ਨਵਾਂ ਪਾਰਲੀਮੈਂਟਰੀ ਬੋਰਡ ਗਠਿਤ ਕੀਤਾ ਗਿਆ। ਇਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੂੰ ਚੇਅਰਮੈਨ ਬਣਾਇਆ ਗਿਆ, ਜਨਮੇਜਾ ਸਿੰਘ ਸੇਖੋਂ, ਗੁਲਜ਼ਾਰ ਸਿੰਘ ਰਣੀਕੇ, ਡਾਕਟਰ ਰਣਜੀਤ ਸਿੰਘ ਚੀਮਾ ਤੇ 2 ਜਣੇ ਹੋਰ ਇਹਦੇ ਵਿੱਚ ਮੈਂਬਰ ਲਏ ਗਏ ਆ। ਸੋ 5 ਜਣੇ ਮੈਂਬਰ ਆ ਤੇ ਪਾਰਲੀਮੈਂਟਰੀ ਬੋਰਡ ਦੇ ਚੇਅਰਮੈਨ ਆ ਜਿਹੜੇ ਉਹ ਬਲਵਿੰਦਰ ਸਿੰਘ ਭੂੰਦੜ ਬਣਾਏ ਗਏ ਆ। ਸੋ ਵੇਹਨੇ ਵੀ ਭਾਈ ਇਹ ਪਾਰਲੀਮੈਂਟਰੀ ਬੋਰਡ ਆ ਜਿਹੜਾ ਉਹ ਅਕਾਲੀ ਦਲ ਦੇ ਵਿਕਾਸ ਦੇ ਲਈ ਤੇ ਇਹਦੇ ਉਭਾਰ ਦੇ ਵਾਸਤੇ ਕੀ ਕੁਝ ਆਉਂਦੇ ਸਮੇਂ ਦੇ ਵਿੱਚ ਕਰਦਾ। ਉਹਦਾ ਕੁੱਲ ਮਿਲਾ ਕੇ ਗੱਲ ਕਹਿਣੀ ਹੋਵੇ ਤਾਂ ਅਕਾਲੀ ਦਲ ਦੇ ਮੂਹਰੇ ਚੁਣੌਤੀਆਂ ਦਾ ਪਹਾੜ ਆ। ਹਰ ਰੋਜ਼ ਕੁਝ ਨਾ ਕੁਝ ਇਹੋ ਜਿਹਾ ਸਾਹਮਣੇ ਆਉਂਦਾ ਜਿਹਦੇ ਕਰਕੇ ਚਿੰਤਾਵਾਂ ਦਾ ਸਾਗਰ ਵੱਡਾ ਹੋ ਜਾਂਦਾ। ਤੇ ਉਸ ਤੋਂ ਅਗਲੀ ਗੱਲ ਹੈ ਵੀ ਇਸ ਵੇਲੇ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ ਕਿ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮਾਫੀ ਮੰਗੀ ਗਈ ਸੀ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲੋਂ ਬੰਦ ਲਿਫਾਫੇ ਦੇ ਵਿੱਚ, ਉਹਦੇ ਉੱਤੇ ਕੀ ਫੈਸਲਾ ਆਉਂਦਾ। ਪਰ ਜਿਹੜੇ ਹੁਣ ਤੱਕ ਬਗਾਵਤ ਕਰਨ ਵਾਲੇ ਅਕਾਲੀ ਆ ਉਹ ਕਹਿ ਚੁੱਕੇ ਆ, ਉਹ ਕਹਿੰਦੇ ਵੀ ਇਸ ਮਾਫੀ ਦੇ ਵਿੱਚੋਂ ਵੀ ਹਿਮਾਕਤ ਯਾਨੀ ਕਿ ਆਕੜ ਝਲਕਦੀ ਹੈ ਸੁਖਬੀਰ ਬਾਦਲ ਦੀ।
ਉਹਨਾਂ ਦੀ ਇਹ ਮਾਫੀ ਮਾਫੀ ਨਹੀਂ, ਜਿਵੇਂ ਮਾਫੀ ਮੰਗਣੀ ਚਾਹੀਦੀ ਹੈ ਇਹ ਉਵੇਂ ਮਾਫੀ ਨਹੀਂ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਹਾਲ ਦੀ ਘੜੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੈ ਤੇ ਇਹ ਉਹ ਵੇਲਾ ਜਦੋਂ ਨਾ ਤਾਂ ਬਾਗੀਆਂ ਦੇ ਪੱਲੇ ਕੁਝ ਪੈਣ ਦੀ ਸੰਭਾਵਨਾ, ਨਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪੱਲੇ ਕੁਝ ਪੈਣ ਦੀ ਸੰਭਾਵਨਾ। ਨਿੱਤ ਕਹਿ ਦਿੰਦੇ ਪ੍ਰਧਾਨ ਬਦਲਣਾ, ਪ੍ਰਧਾਨ ਬਦਲਣਾ, ਪ੍ਰਧਾਨ ਬਦਲਣਾ, ਪਰ ਇਹ ਨਹੀਂ ਸਮਝ ਆਉਂਦੀ ਵੀ ਕਿਹੜਾ ਬੰਦਾ ਐਸਾ ਮੂਹਰੇ ਹੋਵੇ ਜਿਹਦੇ ਕਰਕੇ ਪ੍ਰਧਾਨਗੀ ਵੀ ਸਹੀ ਰਵੇ ਤੇ ਜਿਹਦੇ ਕਰਕੇ ਅਕਾਲੀ ਦਲ ਦੀ ਵੀ ਇੱਜ਼ਤ ਬਚੀ ਰਵੇ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, 30 ਤਰੀਕ ਨੂੰ ਕਹਿੰਦੇ ਕਿ ਫੈਸਲਾ ਹੋਣਾ ਇਸ ਸਭ ਕੁਝ ਦੇ ਉੱਪਰ, 30 ਅਗਸਤ ਨੂੰ।
ਹਾਂ, ਸੰਭਾਵਨਾ ਇਸ ਗੱਲ ਦੀ ਪ੍ਰਗਟਾਈ ਜਾ ਰਹੀ ਹੈ ਜੀ ਕਿ ਸ਼ਾਇਦ 30 ਤਰੀਕ ਨੂੰ ਕੋਈ ਫੈਸਲਾ ਹੋ ਜੇ ਸ਼ਾਇਦ, ਕਿਉਂਕਿ ਉਸ ਦਿਨ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਣੀ ਹੈ। ਇਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਚਲੋ ਵਕਤ ਦੱਸੂਗਾ, ਪਰ ਆਸ ਕੀਤੀ ਜਾ ਰਹੀ ਹੈ ਵੀ ਸ਼ਾਇਦ ਉਸ ਦਿਨ ਸੁਖਬੀਰ ਸਿੰਘ ਬਾਦਲ ਦੇ ਮਾਫੀਨਾਮੇ ਦੇ ਉੱਤੇ ਕੋਈ ਫੈਸਲਾ ਹੋਵੇ। ਕੁਝ ਕੁ ਹੋਰ ਮੁੱਦਿਆਂ ਦੇ ਉੱਤੇ ਵੀ ਵਿਚਾਰਾਂ ਹੋ ਸਕਦੀਆਂ, ਪਰ 100 ਦੇ ਵਿੱਚੋਂ 90% ਇਸ ਗੱਲ ਦੀ ਆਸ ਹੈ ਵੀ ਸੁਖਬੀਰ ਸਿੰਘ ਬਾਦਲ ਦੇ ਮੁੱਦੇ ਦੇ ਉੱਤੇ ਵੀ ਵਿਚਾਰ ਹੋਊਗਾ। ਹੁਣ ਕੀ ਉਸ ਦਿਨ ਜਥੇਦਾਰ ਸਾਹਿਬਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਮਾਫੀ ਨੂੰ ਕਬੂਲ ਕੀਤਾ ਜਾਂਦਾ? ਜੇ ਕਬੂਲ ਕੀਤਾ ਜਾਂਦਾ ਤਾਂ ਕੀ ਸੁਖਬੀਰ ਸਿੰਘ ਬਾਦਲ ਨੂੰ ਕੋਈ ਧਾਰਮਿਕ ਸਜ਼ਾ ਲਾਈ ਜਾਂਦੀ ਹੈ? ਜੇ ਨਹੀਂ ਕਬੂਲ ਕੀਤਾ ਜਾਂਦਾ ਤੇ ਫਿਰ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਹੋਊਗਾ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਹੋਇਆ। ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਦੀ ਇਸ ਮਾਫੀ ਨੂੰ ਕਬੂਲ ਕੀਤਾ ਜਾਊਗਾ, ਉਹਨੂੰ ਸ਼ਾਇਦ ਕੋਈ ਧਾਰਮਿਕ ਸਜ਼ਾ ਲਾ ਦਿੱਤੀ ਜਾਵੇ, ਆਸ ਇਸ ਗੱਲ ਦੀ ਬਣਦੀ ਹੈ ਜੀ।
ਜੀ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਰਵਨੀਤ ਸਿੰਘ ਬਿੱਟੂ ਕਹਿੰਦੇ ਉਹਨਾਂ ਦੇ ਮਾਮਿਆਂ ਨੂੰ ਕਾਂਗਰਸ ਨੇ ਕੱਢ ਦਿੱਤਾ ਜੀ, ਬਾਹਰ ਕੱਢ ਦਿੱਤਾ।
ਹਾਂ ਬਿਲਕੁਲ ਜੀ, ਦੇਖੋ ਰਵਨੀਤ ਸਿੰਘ ਬਿੱਟੂ ਇਸ ਵੇਲੇ Bharat ਦੇ ਰਾਜ ਮੰਤਰੀ ਆ, Bharat ਦੇ ਕੇਂਦਰੀ ਰਾਜ ਮੰਤਰੀ ਆ, ਤੇ ਉਹਨਾਂ ਦੇ ਮਾਮੇ ਆ ਜਿਹੜੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਲ ਰਾਜਾ ਵੜਿੰਗ ਹੋਰਾਂ ਨੇ ਕੱਢਿਆ। ਤੇ ਰਾਜਾ ਵੜਿੰਗ ਹੋਰਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਤੇਜਿੰਦਰ ਸਿੰਘ ਕੂਨਰ ਤੇ ਇੱਕ ਹੋਰ ਮਾਮਾ ਰਿਸ਼ਤੇ ਦੇ ਵਿੱਚ, ਇਹਨਾਂ ਦੋਵਾਂ ਨੂੰ ਪਾਰਟੀ ਦੇ ਵਿੱਚੋਂ ਇਸ ਕਰਕੇ ਕੱਢਿਆ ਕਿਉਂਕਿ ਇਹ ਦੋਵੇਂ ਜਾਣੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਰਹੇ ਆ, ਇਹ ਗੱਲ ਕਹੀ ਆ। ਹੁਣ ਦੇਖੋ ਜੀ, ਗੱਲ ਤਾਂ ਉਹਨਾਂ ਨੇ ਕਹਿਤੀ ਆ ਤੇ ਇਹਦੇ ਵਿੱਚ ਹੁਣ ਦੂਜਾ ਪੱਖ ਵੀ ਆ ਗਿਆ ਸਾਹਮਣੇ, ਕਿਉਂਕਿ ਉਹ ਉਹਨਾਂ ਨੇ ਗੱਲ ਕਹੀ ਆ ਜਿਹੜੇ ਹੈਗੇ ਨੇ ਮਾਮੇ, ਉਹ ਕਹਿੰਦੇ ਵੀ ਅਸੀਂ ਤਾਂ ਕਾਂਗਰਸ ਪਾਰਟੀ ਦੇ ਮੈਂਬਰ ਹੀ ਨਹੀਂ ਸਾਂ, ਸਾਨੂੰ ਪਾਰਟੀ ਦੇ ਵਿੱਚੋਂ ਕਿਵੇਂ ਕੱਢਿਆ ਗਿਆ? ਜਦੋਂ ਅਸੀਂ ਮੈਂਬਰ ਹੀ ਨਹੀਂ ਤੇ ਸਾਨੂੰ ਪਾਰਟੀ ਦੇ ਵਿੱਚੋਂ ਕੱਢਣ ਵਾਲਾ ਡਰਾਮਾ ਹੀ ਕੀਤਾ ਗਿਆ। ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਹੈ ਵੀ ਕਾਂਗਰਸ ਦੇ ਵੱਲੋਂ ਦੋਸ਼ ਲਾਇਆ ਗਿਆ ਵੀ ਜਿਹੜੇ ਇਹਨਾਂ ਦੇ ਮਾਮੇ ਆ, ਇਹਨਾਂ ਦੇ ਵੱਲੋਂ ਕਾਂਗਰਸ ਦੇ ਵਿੱਚ ਰਹਿ ਕੇ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਗਈਆਂ, ਜਿਹਦੇ ਕਰਕੇ ਅਸੀਂ ਇਹਨਾਂ ਨੂੰ ਅੱਜ ਪਾਰਟੀ ਦੇ ਵਿੱਚੋਂ ਕੱਢਣ ਲੱਗੇ ਆ। ਸੋ ਦੇਖਦੇ ਹਾਂ ਕਾਂਗਰਸ ਦਾ ਕੀ ਬਣਦਾ, ਕਿਉਂਕਿ ਇਸ ਵੇਲੇ ਕਾਂਗਰਸ ਵੀ ਪਾਟੋ ਧਾੜ ਦੀ ਸ਼ਿਕਾਰ ਆ ਤੇ ਜਿਹੜੇ ਬੰਦੇ ਹਾਰੇ ਆ ਉਹ ਕੇਂਦਰੀ ਰਾਜ ਮੰਤਰੀ ਬਣ ਗਏ, ਜਿਹੜੇ ਜਿੱਤੇ ਆ ਉਹ ਵੀ ਉਸੇ ਪਾਰਲੀਮੈਂਟ ਦੇ ਵਿੱਚ ਆ। ਸੋ ਇਸ ਵੇਲੇ ਰਵਨੀਤ ਬਿੱਟੂ ਕਿਉਂਕਿ ਸਿਰ ਦੇ ਉੱਤੇ ਦਸਤਾਰ ਸਜਾਉਂਦਾ, ਤੇ ਮੈਨੂੰ ਲੱਗਦਾ ਵੀ ਬੀਜੇਪੀ ਨੂੰ ਸਭ ਤੋਂ ਵੱਡੀ ਆਸ ਇਸੇ ਗੱਲ ਦੀ ਆ ਵੀ ਭਾਈ ਅਸੀਂ 2027 ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਮੂਹਰੇ ਕਰਕੇ ਤੇ Punjab ਦੇ ਵਿੱਚ ਜਿੱਤ ਹਾਸਲ ਕਰ ਸਕਦੇ ਹਾਂ। ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਰਵਨੀਤ ਬਿੱਟੂ ਆ ਜਿਹੜਾ, ਉਹ ਦੇਖੋ ਇੰਨੀ ਪ੍ਰਭਾਵਸ਼ਾਲੀ ਸ਼ਖਸੀਅਤ ਦਾ ਮਾਲਕ ਤਾਂ ਨਹੀਂ ਆ, ਪਰ ਕਿਉਂਕਿ ਉਹਨਾਂ ਦੇ ਉੱਤੇ ਬੀਜੇਪੀ ਨੂੰ ਹਾਲ ਦੀ ਘੜੀ ਭਰੋਸਾ ਬਹੁਤ ਆ, ਤੇ ਇਹ ਭਰੋਸਾ ਕਿੰਨੀ ਕੁ ਦੇਰ ਬਰਕਰਾਰ ਰਹਿੰਦਾ ਇਹ ਸਮਾਂ ਦੱਸੂਗਾ।
ਜੀ, ਤੇ ਟਹਿਣਾ ਸਾਹਿਬ, ਸਾਬਕਾ ਮੰਤਰੀ ਜਿਹੜੇ Bharat ਭੂਸ਼ਣ ਆਸ਼ੂ, ਕਹਿੰਦੇ ਉਹਨਾਂ ਦੀ ਪੇਸ਼ੀ ਹੋਈ ਹੈ ਤੇ ਫੈਸਲਾ ਜਿਹੜਾ ਸੁਰੱਖਿਅਤ ਰੱਖ ਲਿਆ ਗਿਆ ਜੀ।
ਹਾਂ ਬਿਲਕੁਲ ਜੀ, ਦੇਖੋ ਉਹਨਾਂ ਦੀ ਪੇਸ਼ੀ ਹੋਈ ਆ। ਪਿਛਲੇ ਦਿਨੀਂ ਆਪਾਂ ਜਾਣਦੇ ਕਿ ਸਾਬਕਾ ਮੰਤਰੀ Bharat ਭੂਸ਼ਣ ਆਸ਼ੂ ਜਿਹੜੇ ਕਿ ਕੈਪਟਨ ਸਰਕਾਰ ਦੇ ਵਿੱਚ ਮੰਤਰੀ ਰਹੇ ਆ, ਤੇ ਇਹਨਾਂ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ, ਇਨਫੋਰਸਮੈਂਟ ਡਾਇਰੈਕਟੋਰੇਟ ਨੇ, ਤੇ ਇਹਨਾਂ ਨੂੰ ਲੰਘੇ ਕੱਲ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਪਰ 5 ਦਿਨ ਦਾ ਰਿਮਾਂਡ ਮਿਲਿਆ ਤੇ ਜਿਹੜਾ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਫੈਸਲਾ ਸੁਰੱਖਿਅਤ ਰੱਖਿਆ ਗਿਆ। ਪਰ Bharat ਭੂਸ਼ਣ ਆਸ਼ੂ ਇਸ ਤੋਂ ਪਹਿਲਾਂ ਵੀ ਜੇਲ੍ਹ ਜਾ ਚੁੱਕੇ ਆ ਤੇ Bharat ਭੂਸ਼ਣ ਆਸ਼ੂ ਦੇ ਉੱਤੇ ਦੋਸ਼ ਆ ਵੀ ਜਦੋਂ ਇਹ ਫੂਡ ਸਪਲਾਈ ਮਹਿਕਮੇ ਦੇ ਮੰਤਰੀ ਹੁੰਦੇ ਸੀ ਤਾਂ ਕਥਿਤ ਤੌਰ ਦੇ ਉੱਤੇ ਟੈਂਡਰਾਂ ਦੀ ਵੰਡ ਦੇ ਵਿੱਚ ਘਪਲੇਬਾਜ਼ੀ ਕੀਤੀ ਗਈ ਸੀ। ਸੋ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਆਸ਼ੂ ਤੇ ਕਾਂਗਰਸ ਦੇ ਵੱਲੋਂ ਕਿ ਇਹ ਜ਼ਿਆਦਤੀ ਕੀਤੀ ਜਾ ਰਹੀ ਹੈ, ਤੇ ਈਡੀ ਇਹ ਗੱਲ ਕਹਿੰਦੀ ਸਾਡੇ ਕੋਲੇ ਸਬੂਤ ਹੈਗੇ ਆ। ਸੋ ਦੇਖਦੇ ਇਹਦੇ 'ਚ ਵੀ ਕੀ ਬਣਦਾ। ਪਰ ਗੱਲ ਇਹ ਆ ਵੀ ਇਸ ਵੇਲੇ ਕਾਂਗਰਸ ਦਾ ਇੱਕ ਹਿੱਸਾ ਤਾਂ ਚੁੱਪ ਵੱਟੀ ਬੈਠਾ ਆਸ਼ੂ ਦੇ ਮਾਮਲੇ ਤੇ, ਪਰ ਰਾਜਾ ਵੜਿੰਗ ਨੇ ਪਿਛਲੇ ਦਿਨੀਂ ਇਹ ਗੱਲ ਕਹੀ ਸੀ ਕਿ ਸਮੁੱਚੀ ਪਾਰਟੀ Bharat ਭੂਸ਼ਣ ਆਸ਼ੂ ਦੀ ਪਿੱਠ ਦੇ ਉੱਤੇ ਖੜੀ ਹੈ, ਸਾਰੇ ਦੇ ਸਾਰੇ ਕਾਂਗਰਸੀ ਉਹਨਾਂ ਦੇ ਨਾਲ ਹੈਗੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਨਿਹੰਗ ਸਿੰਘਾਂ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਆ ਉਹ ਥੋੜੇ ਥੋੜੇ ਵਕਫੇ ਤੋਂ ਬਾਅਦ ਸਾਹਮਣੇ ਆਉਣ ਲੱਗ ਗਈਆਂ ਨੇ। ਹੁਣ ਵੀ ਬੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ ਕਿ ਨਿਹੰਗ ਸਿੰਘ ਨੇ ਕਿਰਪਾਨ ਦੇ ਨਾਲ ਕਹਿੰਦੇ ਗੁੱਟ ਵੱਢ ਦਿੱਤਾ ਜੀ ਕਿਸੇ ਦਾ।
ਹਾਂ ਬਿਲਕੁਲ ਜੀ ਬਿਲਕੁਲ, ਨਿਹੰਗ ਸਿੰਘ ਨੇ ਨਿਹੰਗ ਸਿੰਘ ਦਾ ਹੀ ਗੁੱਟ ਵੱਢਿਆ। ਆਪਾਂ ਅੱਗੇ ਵੀ ਗੱਲ ਕਹਿੰਦੇ ਹੁੰਦੇ ਆ ਵੀ ਭਾਈ ਨਿਹੰਗ ਸਿੰਘ ਬਾਣੇ ਦੇ ਵਿੱਚ ਵੀ ਸਾਰੇ ਲੋਕ ਚੰਗੇ ਨਹੀਂ ਹੈਗੇ। ਕਿਸੇ ਦਾ ਸਿਰ ਪਾੜ ਦੇਣਾ, ਕਿਸੇ ਦਾ ਕਤਲ ਕਰ ਦੇਣਾ, ਕਿਤੇ ਨਸ਼ੇ ਕਰਦੇ ਫੜੇ ਜਾਣਾ, ਕਿਤੇ ਕੋਈ ਹੋਰ ਗੁੰਡਾਗਰਦੀ ਬਦਮਾਸ਼ੀ ਕਰਨਾ, ਨਿਹੰਗ ਸਿੰਘ ਬਾਣੇ ਦੇ ਵਿੱਚ ਫਿਰਦੇ ਹੋਏ ਸਾਰੇ ਲੋਕ ਚੰਗੇ ਨਹੀਂ। ਉਹਨਾਂ ਦੇ ਵੱਲੋਂ ਜਿਹੜੀਆਂ ਇਹ ਗੱਲਾਂ ਕੀਤੀਆਂ ਜਾਂਦੀਆਂ, ਇਹਦੇ ਕਰਕੇ ਸਮੁੱਚੇ ਭਾਈਚਾਰੇ ਦੀ ਇਮੇਜ ਖਰਾਬ ਹੁੰਦੀ ਹੈ। ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਹੁਣ ਤੱਕ ਤਾਂ ਸਾਹਮਣੇ ਆ ਕੇ ਗੱਲ ਕਹਿਣੀ ਚਾਹੀਦੀ ਸੀ ਵੀ ਇਹੋ ਜਿਹੀ ਗੁੰਡਾਗਰਦੀ ਕਰਨ ਵਾਲੇ, ਇਹੋ ਜਿਹੀ ਮੂਰਖਮਤੀ ਕਰਨ ਵਾਲੇ ਸਾਡੇ ਨਾਲ ਦੇ ਨਹੀਂ, ਇਹ ਬਿਲਕੁਲ ਸਮਾਜ ਦੇ ਸਾਡੀ ਇਮੇਜ ਨੂੰ ਖਰਾਬ ਕਰਨ ਵਾਲੇ ਲੋਕ ਆ। ਪਰ ਕੋਈ ਜਥੇਬੰਦੀ ਬੋਲਦੀ ਨਹੀਂ ਇਸ ਮਸਲੇ ਦੇ ਉੱਤੇ। ਤੇ ਹੁਣ ਫਤਿਹਗੜ੍ਹ ਸਾਹਿਬ ਤੋਂ ਖਬਰ ਆਈ ਹੈ, ਇੱਥੇ ਘੋੜੇ ਦੀ ਸੇਵਾ ਕਰਨੀ ਸੀ, ਇੱਕ ਜਣਾ ਘੋੜੇ ਦੀ ਸੇਵਾ ਕਰ ਰਿਹਾ ਤੇ ਦੂਜਾ ਜਣਾ ਕਹਿੰਦਾ ਜੀ ਮੈਂ ਕਰਨੀ ਹੈ। ਦੋਵੇਂ ਜਣੇ ਇਸ ਗੱਲ ਦੇ ਉੱਤੇ ਬਹਿਸ ਪਏ। ਇਸ ਚੱਕਰ ਦੇ ਵਿੱਚ ਇੱਕ ਨਿਹੰਗ ਨੇ ਤਲਵਾਰ ਕੱਢੀ, ਦੂਜੇ ਦੇ ਉੱਤੇ ਵਾਰ ਕੀਤਾ ਤੇ ਉਹਦਾ ਗੁੱਟ ਲਾਤਾ। ਹੁਣ ਭੱਜ ਗਿਆ, ਹੁਣ ਉਹਨੂੰ ਪੁਲਿਸ ਫੜਨ ਨੂੰ ਫਿਰਦੀ ਆ, ਪਰਚਾ ਦਰਜ ਹੋ ਗਿਆ। ਸੋ ਆਹ ਲੱਛਣ ਦੇਖੋ ਜੀ, ਕੀ ਗੁਰੂ ਦੀ ਲਾਡਲੀ ਫੌਜ ਦੇ ਕੋਲੋਂ ਆਪਾਂ ਆਹ ਗੱਲਾਂ ਦੀ ਆਸ ਕਰਦੇ ਹਾਂ। ਪਿਛਲੇ ਦਿਨੀ ਪੱਟੀ ਦੇ ਵਿੱਚ ਵਾਰਡ ਨੰਬਰ 6 ਦੇ ਵਿੱਚ ਪੈਸਿਆਂ ਦੇ ਲੈਣ ਦੇਣ ਦੇ ਚੱਲਦਿਆਂ ਇੱਕ ਘਰ ਦੇ ਵਿੱਚ ਕੁਝ ਨਿਹੰਗ ਸਿੰਘ ਵੜੇ, ਉੱਥੇ ਮੁੰਡੇ ਦਾ ਕਤਲ ਕਰਤਾ ਤੇ ਪਿਓ ਤੇ ਪੁੱਤ ਜ਼ਖਮੀ ਕਰਕੇ ਭੱਜ ਗਏ। ਉਸ ਤੋਂ ਕੁਝ ਦਿਨ ਪਹਿਲਾਂ ਦੀ ਗੱਲ ਹੈ ਵੀ ਜਦੋਂ ਲੁਧਿਆਣੇ ਦੇ ਵਿੱਚ ਇੱਕ ਬੰਦੇ ਦੇ ਸਿਰ ਦੇ ਵਿੱਚ ਤਲਵਾਰ ਮਾਰੀ, ਉਹਦੇ 12 ਟਾਂਕੇ ਲੱਗੇ ਆ। ਸੋ ਆਹ ਤਾਂ ਗੁੰਡਾਗਰਦੀਆਂ, ਆਹ ਬਦਮਾਸ਼ੀਆਂ ਚੱਲਦੀਆਂ, ਤੇ ਫਿਰ ਬੰਦਾ ਇਹਨਾਂ ਦੀ ਇਮੇਜ ਦੇ ਉੱਤੇ ਸਵਾਲ ਖੜੇ ਕਿਉਂ ਨਾ ਕਰੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਆਜ਼ਾਦੀ ਦਿਹਾੜਾ ਬਹੁਤ ਨੇੜੇ ਹੈ ਤੇ ਖਬਰ ਆ ਰਹੀ ਹੈ ਕਿ ਭਗਵੰਤ ਮਾਨ ਯਾਨੀ ਮੁੱਖ ਮੰਤਰੀ Punjab jalandhar ਦੇ ਵਿੱਚ ਲਹਿਰਾਉਣਗੇ ਜੀ ਇਸ ਵਾਰ 15 ਅਗਸਤ ਨੂੰ ਝੰਡਾ।
ਹਾਂ ਬਿਲਕੁਲ ਜੀ ਬਿਲਕੁਲ, ਭਗਵੰਤ ਮਾਨ Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ, ਉਹ jalandhar ਵਿੱਚ ਤਿਰੰਗਾ ਲਹਿਰਾਉਣਗੇ, ਕਿਉਂਕਿ ਇੱਥੇ ਰਾਜ ਪੱਧਰੀ ਸਮਾਗਮ ਮਨਾਇਆ ਜਾਊਗਾ। ਤੇ ਜੇ ਗੱਲ ਕਰੀਏ ਬਠਿੰਡੇ ਦੀ, ਤਾਂ ਬਠਿੰਡੇ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਤਿਰੰਗਾ ਲਹਿਰਾਉਣਗੇ। ਰੂਪਨਗਰ ਦੇ ਵਿੱਚ ਜੈ ਕਿਸ਼ਨ ਸਿੰਘ ਰੋੜੀ ਜਿਹੜੇ ਕਿ ਡਿਪਟੀ ਸਪੀਕਰ ਆ, ਉਹ ਤਿਰੰਗਾ ਲਹਿਰਾਉਣਗੇ। ਜੇ ਗੱਲ ਕਰੀਏ ਪਟਿਆਲੇ ਦੀ, ਤਾਂ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਤਿਰੰਗਾ ਲਹਿਰਾਉਣਗੇ, ਅਮਨ ਅਰੋੜਾ ਫਾਜ਼ਿਲਕਾ। ਤੇ ਜੇ ਆਪਾਂ ਅਗਲੀ ਗੱਲ ਕਰੀਏ ਬਰਨਾਲੇ ਦੀ, ਤਾਂ ਬਰਨਾਲੇ ਦੇ ਵਿੱਚ ਡਾਕਟਰ ਬਲਜੀਤ ਕੌਰ ਤੇ ਡਾਕਟਰ ਬਲਬੀਰ ਸਿੰਘ ਨੇ ਜਿਹੜੇ ਸੰਗਰੂਰ ਦੇ ਵਿੱਚ, ਤੇ ਪਠਾਨਕੋਟ ਦੇ ਵਿੱਚ ਲਹਿਰਾਉਣਗੇ ਜੀ ਬ੍ਰਹਮ ਸ਼ੰਕਰ ਜਿੰਪਾ, ਲਾਲਚੰਦ ਕਟਾਰੂ ਚੱਕ ਗੁਰਦਾਸਪੁਰ ਦੇ ਵਿੱਚ, ਤੇ ਫਿਰੋਜ਼ਪੁਰ ਦੇ ਵਿੱਚ ਲਹਿਰਾਉਣਗੇ ਲਾਲਜੀਤ ਸਿੰਘ ਭੁੱਲਰ, ਹਰਜੋਤ ਸਿੰਘ ਬੈਂਸ ਨੇ ਮੋਹਾਲੀ ਦੇ ਵਿੱਚ, ਤੇ ਮੋਗਾ ਦੇ ਵਿੱਚ ਹਰਭਜਨ ਸਿੰਘ ਈਟੀਓ ਹੋਰਾਂ ਨੇ, ਤੇ ਚੇਤਨ ਸਿੰਘ ਜੌੜੇ ਮਾਜਰਾ ਨੇ ਮਾਨਸਾ ਦੇ ਵਿੱਚ ਤਿਰੰਗਾ ਲਹਿਰਾਉਣਾ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ?
Punjab ਦਾ ਮੌਸਮ ਠੀਕ ਹੈ ਜੀ। Punjab ਦੇ ਵਿੱਚ ਲਗਾਤਾਰ ਗਰਮੀ ਆ, ਤੇ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ ਕਿ ਮੌਸਮ ਵਿਭਾਗ ਨੇ ਕਿਹਾ ਵੀ ਪਿਛਲੇ ਕਈ ਦਹਾਕਿਆਂ ਦੇ ਮੁਕਾਬਲਤਨ ਅਗਸਤ ਮਹੀਨੇ ਵਿੱਚ, ਯਾਨੀ ਕਿ ਸਾਉਣ ਦੇ ਇਸ ਮਹੀਨੇ ਵਿੱਚ ਹੁਣ ਤੱਕ ਸਭ ਤੋਂ ਘੱਟ ਮੀਂਹ ਪਏ ਆ। ਵੈਸੇ ਮੌਸਮ ਵਿਭਾਗ ਕਹਿ ਦਿੰਦਾ ਜੀ ਮੀਂਹ ਹਾਲੇ ਹੋਰ ਪੈਣਾ ਬਾਕੀ ਹੈ, ਮੀਂਹ ਕੁਝ ਕੁ ਦਿਨਾਂ ਤੱਕ ਹੋਰ ਬਹੁਤ ਪਏਗਾ, ਮੀਂਹ ਪੈਣ ਦੀ ਪੂਰੀ ਪੂਰੀ ਤਿਆਰੀ ਹੈ, ਪਰ ਮੀਂਹ ਜਿੰਨਾ ਪੈਣਾ ਚਾਹੀਦਾ ਸੀ ਹਾਲੇ ਤੱਕ ਪਿਆ ਨਹੀਂ, ਤੇ ਮੌਨਸੂਨ ਪੌਣਾਂ ਸ਼ਾਇਦ ਰੁੱਸ ਗਈਆਂ, ਆਪਾਂ ਇਹ ਵੀ ਕਹਿ ਸਕਦੇ ਹਾਂ। ਪਰ ਇਹ ਹੈ ਜੀ ਕਿ ਆਉਂਦੇ 72 ਘੰਟਿਆਂ ਵਿੱਚ ਮੌਸਮ ਵਿਭਾਗ ਇਹ ਗੱਲ ਕਹਿੰਦਾ ਵੀ ਸ਼ਾਇਦ ਹੋਰ ਮੀਂਹ ਪੈ ਜਾਵੇ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।